ਸਰ, ਮੇਰਾ ਨਾਮ ਯੁਵਰਾਜ ਹੈ ਤੇ ਇਹ ਪਨਿਆੜ ਫਾਟਕ ਲਾਗੇ ਨਾ ਮੈਂ ਸਟੂ- ਅ, ਸਕੂਲੋਂ ਆਉਣ ਡਿਆ ਸੀ ਤੇ ਉੱਧਰੋਂ ਇਹ ਡਰਾਈਵਰ ਕਾਫੀ ਮੈਂ ਇੱਧਰੋਂ ਆਉਂਦੇ ਦੀਨਾ ਨਗਰ ਵਾਲੀ ਸਾਈਡ ਤੋਂ ਆਉਂਦੇ ਇਹ ਡਰਾਈਵਰ ਕਾਫੀ ਅ, ਪੀਤੇ ਦੀ ਡਰਿੰਕ ਕੀਤੀ ਦੀ ਇਹਨਾਂ ਨੇ ਤੇ ਬੜੀ ਰੋਂਗ ਸਾਈਡ ਨੂੰ।
ਹਾਂਜੀ। ਕਿਹੜੀ ਸਾਈਡ ਤੋਂ? ਹਾਂ ਹਾਂਜੀ ਹਾਂਜੀ। ਜੀ। ਕਿਹੜੇ ਕਾਰ ਦੇ ਡਰਾਈਵਰ ਨੇ? ਅੱਛਾ ਜੀ।
ਹਾਂਜੀ, ਕਾਰ ਦੇ ਡਰਾਈਵਰ ਨੇ।
ਹਾਂਜੀ।
ਤੇ ਇਹ ਜਿਹੜਾ ਮੋਟਰਸਾਈਕਲ ਵਾਲੇ, ਬਾਈਕ ਵਾਲੇ ਆ, ਇਹ ਮੇਰੇ ਲਾਗੋਂ ਗਏ ਆ ਤੇ ਇਹਨਾਂ ਨੇ ਨਾ ਪਹਿਲਾਂ ਆਏ ਆ ਉਧਰੋਂ ਤੇ ਇਹਨਾਂ ਨੇ ਪਹਿਲਾਂ ਉਹਨੂੰ ਮਾਰਿਆ।
ਹਾਂਜੀ।
ਇਧਰੋਂ ਲੈਫਟ ਸਾਈਡ ਤੋਂ ਆਟੋ ਨਿਕਲਿਆ, ਇਹਨਾਂ ਨੇ ਪਹਿਲਾਂ ਆਟੋ ਨੂੰ ਮਾਰਿਆ, ਆਟੋ ਇੱਕ ਸਾਈਡ ਤੇ ਗਿਆ, ਉਹਦੇ ਵੀ ਲੱਗ ਗਿਆ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਇਹਨੂੰ ਮੋਟਰਸਾਈਕਲ ਵਾਲੇ ਨੂੰ ਮਾਰਿਆ, ਇਹਦੇ ਉੱਪਰ ਪੂਰੀ ਮੋ- ਅ, ਗੱਡੀ ਚੜ੍ਹਾ ਬੈਕ ਸਾਈਡ ਤੋਂ ਪੂਰੀ ਗੱਡੀ ਉੱਪਰ ਚੜ੍ਹਾਤੀ ਆ ਤੇ ਉਹ ਅ, ਲੜਕਾ ਸਾਈਡ ਤੇ ਡਿੱਗ ਗਿਆ, ਉਹਦੇ ਬੈਕ ਬੈਕ 'ਚ ਜਾ ਮੋਹਿਤ।
ਜੀ ਜੀ। ਬੈਕ ਸਾਈਡ ਤੋਂ? ਕੀ ਨਾਂ ਲੜਕੇ ਦਾ? ਮੋਹਿਤ ਆ। ਤੇ ਹੁਣ ਉਹ ਅ, ਕਿੱਥੇ ਆ ਉਹ?
ਅ, ਬਬਰੀ ਹਸਪੀਟਲ ਹੈ।
ਠੀਕ ਹੈ ਜੀ। ਤੇ ਜਿਹੜੇ ਚਲਾ ਅ, ਗੱਡੀ ਚਲਾ ਰਹੇ ਸੀ, ਉਹਨਾਂ ਨੇ ਵਾਈਨ ਲਈ ਹੋਈ ਦੀ ਸੀ?
ਨਹੀਂ, ਡਰਿੰਕ ਕੀਤੇ ਦੀ ਸੀ ਕਾਫੀ, ਉਹਨਾਂ ਕੋ ਆਪਣਾ ਆਪ ਸੰਭਾਲਿਆ ਨਹੀਂ ਜਾਏ।
ਔਰ ਇਹਨਾਂ ਨੇ ਵਰਦੀ ਵੀ ਪਾਈ ਦੀ ਸੀ?
ਹਾਂਜੀ, ਯੂਨੀਫਾਰਮ ਸੀ।
ਕਿਹਦੀ ਯੂਨੀਫਾਰਮ ਪਾਈ ਦੀ ਇਹਨਾਂ ਨੇ?
Punjab police ਦੀ ਯੂਨੀਫਾਰਮ ਹੈ।
ਠੀਕ ਹੈ।
ਸਰ, ਮੇਰਾ ਨਾਮ ਯੁਵਰਾਜ ਹੈ ਤੇ ਇਹ ਪਨਿਆੜ ਫਾਟਕ ਲਾਗੇ ਨਾ ਮੈਂ ਸਟੂ- ਅ, ਸਕੂਲੋਂ ਆਉਣ ਡਿਆ ਸੀ ਤੇ ਉੱਧਰੋਂ ਇਹ ਡਰਾਈਵਰ ਕਾਫੀ ਮੈਂ ਇੱਧਰੋਂ ਆਉਂਦੇ ਦੀਨਾ ਨਗਰ ਵਾਲੀ ਸਾਈਡ ਤੋਂ ਆਉਂਦੇ ਇਹ ਡਰਾਈਵਰ ਕਾਫੀ ਅ, ਪੀਤੇ ਦੀ ਡਰਿੰਕ ਕੀਤੀ ਦੀ ਇਹਨਾਂ ਨੇ ਤੇ ਬੜੀ ਰੋਂਗ ਸਾਈਡ ਨੂੰ।
ਹਾਂਜੀ। ਕਿਹੜੀ ਸਾਈਡ ਤੋਂ? ਹਾਂ ਹਾਂਜੀ ਹਾਂਜੀ। ਜੀ। ਕਿਹੜੇ ਕਾਰ ਦੇ ਡਰਾਈਵਰ ਨੇ? ਅੱਛਾ ਜੀ।
ਹਾਂਜੀ, ਕਾਰ ਦੇ ਡਰਾਈਵਰ ਨੇ।
ਹਾਂਜੀ।
ਤੇ ਇਹ ਜਿਹੜਾ ਮੋਟਰਸਾਈਕਲ ਵਾਲੇ, ਬਾਈਕ ਵਾਲੇ ਆ, ਇਹ ਮੇਰੇ ਲਾਗੋਂ ਗਏ ਆ ਤੇ ਇਹਨਾਂ ਨੇ ਨਾ ਪਹਿਲਾਂ ਆਏ ਆ ਉਧਰੋਂ ਤੇ ਇਹਨਾਂ ਨੇ ਪਹਿਲਾਂ ਉਹਨੂੰ ਮਾਰਿਆ।
ਹਾਂਜੀ।
ਇਧਰੋਂ ਲੈਫਟ ਸਾਈਡ ਤੋਂ ਆਟੋ ਨਿਕਲਿਆ, ਇਹਨਾਂ ਨੇ ਪਹਿਲਾਂ ਆਟੋ ਨੂੰ ਮਾਰਿਆ, ਆਟੋ ਇੱਕ ਸਾਈਡ ਤੇ ਗਿਆ, ਉਹਦੇ ਵੀ ਲੱਗ ਗਿਆ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਇਹਨੂੰ ਮੋਟਰਸਾਈਕਲ ਵਾਲੇ ਨੂੰ ਮਾਰਿਆ, ਇਹਦੇ ਉੱਪਰ ਪੂਰੀ ਮੋ- ਅ, ਗੱਡੀ ਚੜ੍ਹਾ ਬੈਕ ਸਾਈਡ ਤੋਂ ਪੂਰੀ ਗੱਡੀ ਉੱਪਰ ਚੜ੍ਹਾਤੀ ਆ ਤੇ ਉਹ ਅ, ਲੜਕਾ ਸਾਈਡ ਤੇ ਡਿੱਗ ਗਿਆ, ਉਹਦੇ ਬੈਕ ਬੈਕ 'ਚ ਜਾ ਮੋਹਿਤ।
ਜੀ ਜੀ। ਬੈਕ ਸਾਈਡ ਤੋਂ? ਕੀ ਨਾਂ ਲੜਕੇ ਦਾ? ਮੋਹਿਤ ਆ। ਤੇ ਹੁਣ ਉਹ ਅ, ਕਿੱਥੇ ਆ ਉਹ?
ਅ, ਬਬਰੀ ਹਸਪੀਟਲ ਹੈ।
ਠੀਕ ਹੈ ਜੀ। ਤੇ ਜਿਹੜੇ ਚਲਾ ਅ, ਗੱਡੀ ਚਲਾ ਰਹੇ ਸੀ, ਉਹਨਾਂ ਨੇ ਵਾਈਨ ਲਈ ਹੋਈ ਦੀ ਸੀ?
ਨਹੀਂ, ਡਰਿੰਕ ਕੀਤੇ ਦੀ ਸੀ ਕਾਫੀ, ਉਹਨਾਂ ਕੋ ਆਪਣਾ ਆਪ ਸੰਭਾਲਿਆ ਨਹੀਂ ਜਾਏ।
ਔਰ ਇਹਨਾਂ ਨੇ ਵਰਦੀ ਵੀ ਪਾਈ ਦੀ ਸੀ?
ਹਾਂਜੀ, ਯੂਨੀਫਾਰਮ ਸੀ।
ਕਿਹਦੀ ਯੂਨੀਫਾਰਮ ਪਾਈ ਦੀ ਇਹਨਾਂ ਨੇ?
Punjab police ਦੀ ਯੂਨੀਫਾਰਮ ਹੈ।
ਠੀਕ ਹੈ।
ਸਰ, ਮੇਰਾ ਨਾਮ ਯੁਵਰਾਜ ਹੈ ਤੇ ਇਹ ਪਨਿਆੜ ਫਾਟਕ ਲਾਗੇ ਨਾ ਮੈਂ ਸਟੂ- ਅ, ਸਕੂਲੋਂ ਆਉਣ ਡਿਆ ਸੀ ਤੇ ਉੱਧਰੋਂ ਇਹ ਡਰਾਈਵਰ ਕਾਫੀ ਮੈਂ ਇੱਧਰੋਂ ਆਉਂਦੇ ਦੀਨਾ ਨਗਰ ਵਾਲੀ ਸਾਈਡ ਤੋਂ ਆਉਂਦੇ ਇਹ ਡਰਾਈਵਰ ਕਾਫੀ ਅ, ਪੀਤੇ ਦੀ ਡਰਿੰਕ ਕੀਤੀ ਦੀ ਇਹਨਾਂ ਨੇ ਤੇ ਬੜੀ ਰੋਂਗ ਸਾਈਡ ਨੂੰ।
ਹਾਂਜੀ। ਕਿਹੜੀ ਸਾਈਡ ਤੋਂ? ਹਾਂ ਹਾਂਜੀ ਹਾਂਜੀ। ਜੀ। ਕਿਹੜੇ ਕਾਰ ਦੇ ਡਰਾਈਵਰ ਨੇ? ਅੱਛਾ ਜੀ।
ਹਾਂਜੀ, ਕਾਰ ਦੇ ਡਰਾਈਵਰ ਨੇ।
ਹਾਂਜੀ।
ਤੇ ਇਹ ਜਿਹੜਾ ਮੋਟਰਸਾਈਕਲ ਵਾਲੇ, ਬਾਈਕ ਵਾਲੇ ਆ, ਇਹ ਮੇਰੇ ਲਾਗੋਂ ਗਏ ਆ ਤੇ ਇਹਨਾਂ ਨੇ ਨਾ ਪਹਿਲਾਂ ਆਏ ਆ ਉਧਰੋਂ ਤੇ ਇਹਨਾਂ ਨੇ ਪਹਿਲਾਂ ਉਹਨੂੰ ਮਾਰਿਆ।
ਹਾਂਜੀ।
ਇਧਰੋਂ ਲੈਫਟ ਸਾਈਡ ਤੋਂ ਆਟੋ ਨਿਕਲਿਆ, ਇਹਨਾਂ ਨੇ ਪਹਿਲਾਂ ਆਟੋ ਨੂੰ ਮਾਰਿਆ, ਆਟੋ ਇੱਕ ਸਾਈਡ ਤੇ ਗਿਆ, ਉਹਦੇ ਵੀ ਲੱਗ ਗਿਆ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਇਹਨੂੰ ਮੋਟਰਸਾਈਕਲ ਵਾਲੇ ਨੂੰ ਮਾਰਿਆ, ਇਹਦੇ ਉੱਪਰ ਪੂਰੀ ਮੋ- ਅ, ਗੱਡੀ ਚੜ੍ਹਾ ਬੈਕ ਸਾਈਡ ਤੋਂ ਪੂਰੀ ਗੱਡੀ ਉੱਪਰ ਚੜ੍ਹਾਤੀ ਆ ਤੇ ਉਹ ਅ, ਲੜਕਾ ਸਾਈਡ ਤੇ ਡਿੱਗ ਗਿਆ, ਉਹਦੇ ਬੈਕ ਬੈਕ 'ਚ ਜਾ ਮੋਹਿਤ।
ਜੀ ਜੀ। ਬੈਕ ਸਾਈਡ ਤੋਂ? ਕੀ ਨਾਂ ਲੜਕੇ ਦਾ? ਮੋਹਿਤ ਆ। ਤੇ ਹੁਣ ਉਹ ਅ, ਕਿੱਥੇ ਆ ਉਹ?
ਅ, ਬਬਰੀ ਹਸਪੀਟਲ ਹੈ।
ਠੀਕ ਹੈ ਜੀ। ਤੇ ਜਿਹੜੇ ਚਲਾ ਅ, ਗੱਡੀ ਚਲਾ ਰਹੇ ਸੀ, ਉਹਨਾਂ ਨੇ ਵਾਈਨ ਲਈ ਹੋਈ ਦੀ ਸੀ?
ਨਹੀਂ, ਡਰਿੰਕ ਕੀਤੇ ਦੀ ਸੀ ਕਾਫੀ, ਉਹਨਾਂ ਕੋ ਆਪਣਾ ਆਪ ਸੰਭਾਲਿਆ ਨਹੀਂ ਜਾਏ।
ਔਰ ਇਹਨਾਂ ਨੇ ਵਰਦੀ ਵੀ ਪਾਈ ਦੀ ਸੀ?
ਹਾਂਜੀ, ਯੂਨੀਫਾਰਮ ਸੀ।
ਕਿਹਦੀ ਯੂਨੀਫਾਰਮ ਪਾਈ ਦੀ ਇਹਨਾਂ ਨੇ?
punjab police ਦੀ ਯੂਨੀਫਾਰਮ ਸੀ।
ਠੀਕ ਹੈ।